ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਬਹੁਤ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਆ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆ ਜੀ। ਜਿਹਦੇ ਜਿਹੜਾ ਨਗ ਪਸੰਦ ਆਵੇ ਤੁਸੀਂ ਆਹ ਦੋ ਟਾਈਮ ਭਲਾ ਚਾਰ ਟਾਈਮ ਤੁਸੀਂ ਬਾਈ ਦੇ ਘਰੋਂ ਚੋ ਕੇ ਲਿਜਾ ਸਕਦੇ ਹੋ ਜੀ। ਤਸੱਲੀ ਪਰਖ ਕਰਨਾ ਤੁਹਾਡਾ ਫਰਜ਼ ਬਣਦਾ ਵਾ। ਮੇਰਾ ਕੰਮ ਸਿਰਫ ਵੀਡੀਓ ਬਣਾਉਣ ਦਾ ਵਾ, ਕਿਉਂਕਿ ਮੈਂ ਕਿਹੜਾ ਬਾਈ ਦੇ ਘਰੇ ਚੋਣੀਆਂ ਵਾ ਤੇ ਜਾਂ ਮੈਂ ਤੁਹਾਨੂੰ ਚਵਾ ਕੇ ਦੇਣੀਆਂ ਵਾ। ਗੱਲਬਾਤ ਤੁਸੀਂ ਕਰਨੀ ਆ, ਤੁਸੀਂ ਪੈਸੇ ਲਾਉਣੇ ਤੇ ਬਾਈ ਨੇ ਤੁਹਾਨੂੰ ਪਸ਼ੂ ਦੇਣਾ ਵਾ। ਮੇਰਾ ਕੰਮ ਸਿਰਫ ਇੰਨਾ ਵੀ ਤੁਹਾਨੂੰ ਥਣ ਦਾ ਵੀ ਪਸ਼ੂ ਖੜਾ ਵਾ, ਜੇ ਤੁਹਾਡੇ ਫਿੱਟ ਆ ਜਾ ਕੇ ਲਿਜਾ ਸਕਦੇ ਹੋ ਤੁਸੀਂ। ਬਾਕੀ ਗੱਲਾਂ ਬਾਤਾਂ ਬਾਈ ਨਾਲ ਕਰ ਲੈਨੇ ਆਗੇ। ਅੱਜ ਦੀ ਵੀਡੀਓ ਵਿੱਚ ਬਾਈ ਕੋਲੇ ਇੱਕ ਸੱਜਰ ਸੂਈ ਵੀ ਬਹੁਤ ਚੰਗੀ ਜਰਸੀ ਵਹਿੜ ਆ ਗਈ, ਥਾਣਾ ਵਾਨਾ ਬਹੁਤ ਹੈਗਾ, ਤਾਜੀ ਸੂਈ ਆ। ਮਗਰ ਮੈਨੂੰ ਪਤਾ ਨਹੀਂ ਵੱਛਾ ਕਿ ਵੱਛੀ, ਬਾਈ ਦੱਸ ਦਿੰਦਾ ਆਪਾਂ ਨੂੰ ਆ ਕੇ। ਇੱਕ ਆਹ ਵਹਿੜ ਖੜੀ ਆ ਤੇ ਇੱਕ ਆਹ ਵਹਿੜ ਖੜੀ, ਤਿੰਨ ਵਹਿੜਾਂ ਤਾਜ਼ੀਆਂ, ਦੋ ਤਾਜ਼ੀਆਂ ਸੂਈਆਂ, ਦੂਜੀ ਦਾ ਪੁੱਛ ਲੈਨੇ ਬਾਈ ਆ ਇਹਨੂੰ। ਵੀਡੀਓ ਐਂਡ ਤੱਕ ਦੇਖਿਆ ਕਰੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਆ ਕਰੋ। ਵਿਊ ਤਾਂ ਬਹੁਤ ਆ ਜਾਂਦੇ ਪਰ ਸਬਸਕ੍ਰਾਈਬ ਥੋੜ੍ਹੇ ਘੱਟ ਜਾਂਦੇ ਹੈਗੇ, ਸਬਸਕ੍ਰਾਈਬ ਜਰੂਰ ਕਰਿਆ ਕਰੋ ਤਾਂ ਜੋ ਤੁਹਾਨੂੰ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲਦਾ ਰਹੇ ਤੇ ਪਸ਼ੂ ਖਰੀਦਦੇ ਰਹੋ। ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ।
ਨਾਮ ਦੱਸ ਦਈਏ ਜੀ।
ਨਾਮ ਜੀ ਕਾਕਾ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਤਿੰਨ ਵਹਿੜਾਂ ਅੱਜ ਕਿ ਦੋ?
ਬਾਈ ਜੀ ਉਹ ਤੋਕੜ ਗੱਭਣ ਸੀਗੀ, ਉਹ ਬਗੈਰ ਵੀਡੀਓ ਤੋਂ ਵੇਖੀ ਆ, ਉਹ ਵਿਖਾ ਦੇ ਢਾਈਆਂ ਦੀ ਗੱਭਣ, ਚੱਕ ਪਾਸਾ ਪਿਆ ਦਸਤਾਨਾ, ਉਹਦਾ ਯਾਰ ਐਵੇਂ ਉਹ ਦਿੱਤੀ ਆਪਾਂ ਪਿੰਡ ਦੀ।
ਠੀਕ ਆ, ਉਹ ਠੀਕ ਹੈ ਜੀ, ਉਹ ਵੇਚ ਚੁੱਕੀ ਹੈ। ਠੀਕ ਹੈ ਜੀ, ਚਲੋ ਵਧੀਆ ਜੀ, ਵੇਚ ਗਈ ਚੀਜ਼।
ਹਾਂ, ਇਹਦੇ ਮਗਰ ਵੱਛੀ ਆ ਬਾਈ ਜੀ, ਆ ਦੋ ਦੋ ਸੂਈ ਨੂੰ, ਠੀਕ ਆ।
ਠੀਕ ਹੈ ਜੀ, ਠੀਕ ਹੈ ਜੀ,
ਮਗਰ ਮੰਨ ਕੇ ਚੱਲੋ ਤੁਸੀਂ ਬਾਰਾਂ ਲੀਟਰ ਬੋਲਾ ਹੈ, ਗਿਆਰਾਂ ਮੰਨ ਕੇ ਚੱਲੋ ਬੋਲਾ, ਠੀਕ ਆ।
ਠੀਕ ਹੈ, ਦੂਜੇ ਦਿਨ। ਠੀਕ ਆ ਬਾਈ, ਤੇ ਦੋ ਟਾਈਮ ਚੋ ਲਵੇ।
ਦੋ ਟਾਈਮ ਕੀ ਪੰਜ ਟਾਈਮ ਚੋਗੇ, ਇਹਦੀ ਮਾਂ ਨੇ ਬਾਈ ਲੀਟਰ ਦੁੱਧ ਦੱਸਦੇ ਪਹਿਲੇ ਨੇ ਲੋਕ ਕਹਿੰਦੇ ਉਹ ਉਹਦੇ ਬਾਈ।
ਠੀਕ ਆ। ਪਹਿਲਾਂ ਇਹ ਪਹਿਲਾਂ ਪਹਿਲਾਂ ਸੂਈ ਆ।
ਹਾਂ, ਇਹ ਮੂੰਹ ਖੀਰੀ ਆ ਬਾਈ, ਦੰਦੀ ਪੱਟ ਕੇ ਵੇਖ ਲੈਣਾ, ਮੂੰਹ ਖੀਰੀ ਹੈ, ਹਜੇ ਨੇ ਗਰੋਥ ਕਰਨੀ ਹੈ ਤੇ ਬਾਰਾਂ ਲੀਟਰ ਹੋਣਾ ਤੂੰ ਦੱਸ ਦੇ, ਤੀ- ਤੀਜਾ ਦਿਨ ਹੈ, ਮਗਰ ਵੱਛੀ ਹੈ ਤੇ ਮਤਲਬ ਕਿੱਥੇ ਜਾਊਗੀ ਗੱਲ, ਆਪ ਹੀ ਸੋਚ ਲਾ, ਅਠਾਰਾਂ ਉੱਨੀ ਦੇਊਗੀ ਇਹ।
ਠੀਕ ਆ ਬਾਈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਆ ਬਾਈ, ਠੀਕ ਆ ਬਾਈ।
ਹਾਂ,
ਦੇਊਗੀ ਵੀ ਵਹਿੜਾ ਵੇ ਥਾਣ ਹਵਾਨਾ ਵਾ।
ਥਣ ਫਾਨਾ ਵਿਖਾਓ ਜੀ, ਵੱਛੀ ਵੱਛੀ ਪਿਓਰ ਬਰੀਡ ਵਾਲੀ ਆ।
ਮਗਰ ਵੱਛਾ ਕਿ ਵੱਛੀ? ਠੀਕ ਆ। ਲਓ ਦੋਸਤੋ, ਪਹਿਲਾਂ ਤੁਹਾਨੂੰ ਵੱਛੀ ਵਿਖਾ ਦਿਆਂ ਮੈਂ, ਪਿਓਰ ਜਰਸੀ ਵੱਛੀ ਆ ਮਗਰ।
ਹਾਂ
ਦੋਸਤੋ, ਚੰਗੀ ਸੇਵਾ ਸੰਭਾਲ ਗੌਰ ਕਰ ਲਵਾਂਗਾ, ਇਹਦੀ ਮਾਂ ਦੇ ਮਗਰ ਹੀ ਤਿਆਰ ਹੋ ਜੂਗੀ ਇਹ ਵੀ। ਇਹਦੀ ਮਾਂ ਦੀ ਫੇਸ ਕੁਆਲਿਟੀ ਚੈੱਕ ਕਰ ਲਓ। ਬਾਈ ਕਹਿੰਦਾ ਬਈ ਬਾਰਾਂ ਕਿਲੋ ਬੋਲਾ, ਦੂਜੇ ਦਿਨ ਕੱਲ ਦੀ ਸੂਈ ਆ ਇਹ।
ਭਾਜੀ ਬਰੀਡ ਹੈ
ਫੇਸ ਕੁਆਲਿਟੀ ਚੈੱਕ ਕਰ ਲਓ, ਬਰੀਡ ਆ ਗਈ, ਥਣ ਹਵਾਨਾ ਬਹੁਤ ਆ, ਜਿੱਡੀ ਵਹਿੜ ਆ ਓਡੇ ਥਣ ਹਵਾਨਾ ਵਾ। ਮਗਰ ਮੜਗਾ ਮੜਗਾ ਫੋਟੋ ਦੇ ਦਿੰਦੀਆਂ, ਤੁਹਾਨੂੰ ਪਤਾ ਹੀ ਆਮ ਹੀ ਜ਼ਿਆਦਾ ਬਰੀਡ ਚ ਆ ਜਾਂਦੀਆਂ ਵਾ, ਪਰ ਇਹ ਚੱਲਦੀਆਂ ਨਹੀਂ ਹੁੰਦੀਆਂ।
ਇਹ ਜਾਤ ਬਰੀਡ ਚ
ਫੇਸ ਕੁਆਲਿਟੀ ਬੋਦੀ ਵਾਲੀ ਵਹਿੜ, ਨਿੱਕਾ ਕੰਨ, ਜਮਾਂ ਲਾਲ ਰੰਗ ਦੀ ਜਰਸੀ, ਬਦਾਮੀ ਰੰਗ ਜਿਹਨੂੰ ਆਪਾਂ ਕਹਿ ਦਿੰਦੇ ਆ ਜੀ।
ਪੰਜਾਬ ਵਾਲੀ ਇੰਟਰਨੈਸ਼ਨਲ ਹੈ।
ਇਹ ਪੰਜਾਬ ਵਾਲੀ ਰੀਜਨਲ ਜਰਸੀ ਤੋਂ ਤੋਂ ਵੇਖਦਾ, ਕੱਦ ਕਾਠ ਫੁੱਲ ਵੱਡਾ ਹੀ ਆ, ਹਵਾਨਾ ਬਹੁਤ ਚੰਗਾ ਵਾ।
ਹਾਂ ਥੱਲੇ
ਥਣਾ ਤੇ ਵਿੱਥੀ ਚੈੱਕ ਕਰੋ ਤੁਸੀਂ, ਗਿੱਟ ਗਿੱਟ ਦੀ ਵਿਰਲ ਤੇ ਲੱਗੇ ਹੋਏ ਹੈਗੇ। ਸੋਹਣਾ ਥਾਣਾ ਹਵਾਨਾ, ਚਾਰ ਹੀ ਥਾਣਾ, ਕੋਈ ਫੋਟ ਨਹੀਂ, ਦੋ ਫੋਟਾਂ ਮਗਰ ਨਿੱਕੀਆਂ ਨਿੱਕੀਆਂ ਹੈਗੀਆਂ ਵਾ, ਤੁਸੀਂ ਵੇਖ ਸਕਦੇ ਹੋ ਜੀ। ਕਿਉਂਕਿ ਚੱਲ ਵੀ ਪਤਾ ਆਮ ਹੀ ਆ ਜਾਂਦੀਆਂ ਵਾ। ਕੱਲ ਦੀ ਸੂਈ ਥੱਲੇ ਬਾਰਾਂ ਲੀਟਰ ਬੌਲਾ ਤੇ ਗਿਆਰਾਂ ਮੰਨ ਕੇ ਬਾਈ, ਪਹਿਲਾਂ ਪੰਜ ਡੰਗ ਮੇਰੇ ਘਰੇ ਚੋਲਿਓ ਤੁਸੀਂ।
ਠੀਕ ਹੈ, ਠੀਕ ਹੈ,
ਆਹ ਤੋਕੜ ਗੱਭਣ ਵਿਕ ਚੁੱਕੀ ਹੈਗੀ।
ਮੈਂ ਲਾਉਣਾ ਫਿਰ
ਤੋਰੀ ਮਾੜੀ ਜੀ ਇੱਥੇ ਮੋੜ ਲਈ।
ਕੋਈ ਚੱਕਰ ਨਹੀਂ ਆਪਾਂ ਨੂੰ।
ਕੱਦ ਕਾਠ ਚੰਗਾ ਦੋਸਤੋ, ਮਗਰ ਇਹਦੇ ਵੱਛੀ ਆ ਗਈ, ਸੋਹਣੀ ਵੱਛੀ ਆ, ਤਾਜੀ ਸੂਈ ਆ ਗਈ।
ਇੱਕ ਚੱਕਰ ਨਹੀਂ ਲੱਗਿਆ, ਆ ਜਾ। ਠੀਕ
ਹਾਂ, ਫੇਸ ਕਾਰਡ ਚੈੱਕ ਕਰੋ, ਬੱਚੇ ਦਾ ਕਰਦੀ ਹੈ, ਤੁਸੀਂ ਵੇਖ ਸਕਦੇ ਹੋ। ਜੇ ਇਹ ਨਾ ਕਰੂਗੀ ਤੋਕੜ ਨੇ ਥੋੜੋ ਕਰਨਾ ਵਾ। ਲੈ ਚੱਲ ਬਾਈ, ਬੰਨ ਲਾ ਬੰਨ ਲਾ, ਕੋਈ ਨਹੀਂ।
ਭਾਈ, ਇੱਕ ਮਿੰਟ, ਇਹ ਕਿੱਧਰ ਲਿਆ? ਹਾਂ ਹਾਂ,
ਹਾਂ, ਲੈ ਕੱਢ ਲਈ ਬਾਹਰ ਮਾੜੀ ਜੀ। ਮੈਂ ਦੋਸਤੋ ਬਾਹਰ ਕੱਢ ਕੇ ਉਹਨੇ ਬੱਚੇ ਦਾ ਵੱਧ ਕਰਦੀ ਕਰਕੇ ਤੁਹਾਨੂੰ ਲੱਗਦਾ ਵੀ ਇਹ ਕਰਦੀ ਆ ਗਈ। ਪਹਿਲਾ ਸੂਆ, ਦੰਦੋਂ ਖੀਰੀ ਆ ਗਈ। ਭਲਾ ਕਿ ਪੱਟ ਕੇ ਲੈ ਦੰਦ ਤੁਸੀਂ ਪੱਟਨੇ ਇਹਦੇ, ਕਿਉਂਕਿ ਮੈਂ ਦੰਦ ਦੰਦ ਪੱਟ ਕੇ ਵੇਖਣੇ ਆ, ਉਹ ਤੁਸੀਂ ਦੱਸਣਾ ਮਾਂ ਕਸਮ ਕਾ। ਮੈਂ ਦੱਸਦਾ ਤੁਹਾਨੂੰ ਵੀ ਖੀਰੀ ਆ ਦੰਦੋਂ ਇਹ। ਜਿੱਡੀ ਵਹਿੜ ਆ ਓਡਾ ਹੀ ਹਵਾਨਾ ਵਾ, ਫਿਟਿੰਗ ਵਾਲਾ ਹਵਾਨਾ ਵਾ, ਕੋਈ ਟੁੱਟ ਮਾ ਲਮਕਵਾ ਨਹੀਂ, ਤੇ ਵੇਖ ਸਕਦੇ ਹੋ ਜੀ।
ਪਾਣੀ ਪਾਣੀ ਵੇਖਾ।
ਬਾਰਾਂ ਕਿਲੋ ਬੋਲੇ ਦੀ ਮਾਰ ਕਾੜ ਹੈਗਾ, ਬਾਈ ਕਿਲੋ ਦਾ ਦੁੱਧ ਦੇ ਦੋਗੇ ਅਠਾਰਾਂ ਉੱਨੀ ਕਿਲੋ, ਪਰ ਜਿਵੇਂ ਹਵਾਨਾ ਵਾ ਦੇਣਾ ਵੀ ਚਾਹੀਦਾ ਵਾ। ਬਾਕੀ ਤੁਸੀਂ ਸਭ ਸਮਝ ਲੈਣੇ, ਬਰੀਡ ਬਹੁਤ ਆ ਗਈ।
ਬਰੀਡ ਬਰੀਡ ਦੀ ਆਪਾਂ ਉਹਨਾਂ ਦਾ ਨੰਬਰ ਦੇ ਦਿਆਂਗੇ ਜਿਹਨਾਂ ਤੋਂ ਆਈ, ਘਰ ਦੀ ਬਰੀਡ ਆ, ਬਾਈ ਲੀਟਰ ਮਾਨ ਦਿੱਤਾ ਪਹਿਲੇ ਨੇ।
ਠੀਕ ਹੈ ਜੀ ਦੋਸਤੋ, ਮਾਂ ਬਾਈ ਤੋਂ ਜਾਤ ਬਰੀਡ ਆ, ਬੋਦੀ ਬਾਦੀ ਚੰਗੀ ਆ, ਫੇਸ ਕੁਆਲਿਟੀ ਸੋਹਣੀ ਆ। ਰੇਟ ਪਰ ਇਹਦਾ ਬਰਾੜਾ?
ਰੇਟ ਹੁਣ ਬਾਈ ਇਹਨਾਂ ਨੂੰ ਆਪ ਨੂੰ ਪਤਾ, ਆਪਾਂ ਸਿੱਧੀ ਗੱਲ ਹੈ, ਪੈਂਹਠ ਦੀ ਸੌ ਰੁਪਈਆ ਛੱਡਣਾ, ਪੈਂਹਠ ਹਜ਼ਾਰ ਚੋਂ।
ਹਾਂ ਠੀਕ ਆ ਬਾਈ।
ਹਾਂਜੀ,
ਲਓ ਦੋਸਤੋ, ਬਾਈ ਕਹਿੰਦਾ ਪੈਂਹਠ ਹਜ਼ਾਰ ਸੌ ਰੁਪਈਆ ਛੱਡਣਾ ਵਾ, ਤੇ ਕਿਸੇ ਕੋਲ ਹੋਰ ਹੁੰਦੀ ਤਾਂ ਉਹਨੇ ਪਚਾਸੀ ਹਜ਼ਾਰ ਮੁੱਲ ਕਰਨਾ ਸੀ ਐਡੀ ਹਵਾਨੇ ਵਾਲੇ ਵੈੜ ਦਾ, ਐਡੀ ਫੇਸ ਜਾਤ ਬਰੀਡ ਵਾਲੀ ਦਾ।
ਹੌਲੀ ਪੀ ਲੈਂਦੇ। ਪਚਾਸੀ ਹਜ਼ਾਰ ਮੁੱਲ ਹੋਣੇ ਦਾ। ਹਾਂਜੀ, ਇਹ ਕਾਕਾ ਬਰਾੜੀ ਆ।
ਬਾਈ ਵੱਲੋਂ ਤੁਹਾਨੂੰ ਬਾਈ ਦੇ ਤੁਹਾਨੂੰ ਬਹਾਨੇ ਤਾਂ ਵੀਡੀਓ ਪੈਂਦੀਆਂ ਗੀਆਂ, ਸਸਤੇ ਭਾਅ ਦੇ ਚੰਗੇ ਤੁਹਾਨੂੰ ਬਹੁਤ ਦਿੰਦਾ ਨੇ ਤਾਂ ਤੁਹਾਨੂੰ।
ਵੇਖ
ਹਾਂ, ਸੋਹਣਾ ਹਵਾਨਾ, ਵੱਡਾ ਹਵਾਨਾ ਵਾ। ਦੋ ਨੰਬਰ ਤੇ ਬਾਈ।
ਦੋ ਨੰਬਰ ਤੇ ਬਾਈ ਦੂਜਾ ਨਾ ਇਹਦੇ ਨਾ ਲਾਉਣ ਲੱਗੇ ਡਰ ਲੱਗ ਗਿਆ ਮਾੜਾ ਜਿਹਾ, ਜਿਵੇਂ ਕਿਹਾ ਵੀ ਲਾਉਣ ਲੱਗੇ ਡਰ, ਥੱਲੇ ਉਹ ਥੱਲੇ ਉਹ ਪੈ ਨੌ ਕੋਲ।
ਠੀਕ ਆ ਬਾਈ। ਕਿੱਥੇ? ਇੱਥੇ?
ਹਾਂ ਉਹ ਹਾਂ, ਇਹ ਮਾੜਾ ਐਂ ਕਰਦੀ ਆ, ਉਹ ਤੋੜ ਕੇ ਵਿਖਾ ਦਿੰਦੇ ਆ।
ਹਾਂ ਹਾਂ, ਠੀਕ ਆ, ਠੀਕ ਆ ਬਾਈ, ਠੀਕ ਆ ਬਾਈ।
ਹਾਂ, ਦੁੱਧ ਹੈ, ਦੁੱਧ ਬਾਈ ਹਲੇ ਇਹ ਸੂਈ ਨੂੰ ਅੱਠ ਦਿਨ ਹੋ ਗਏ, ਗਰੀਬ ਘਰੋਂ ਆਈ ਹੈ, ਬੱਚਾ ਨਾਲ ਹੈ, ਨੌ ਲੀਟਰ ਦੁੱਧ ਹੈ, ਦੁੱਧ ਤਿੰਨ ਚਾਰ ਕਿਲੋ ਹੋਰ ਵਾਜੂ।
ਦੁੱਧ ਦੁੱਧ ਕਿੰਨਾ? ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ,
ਹੁਣ ਕਾਲੇ ਸ਼ੁਰੂ ਕਰਦੇ ਆ।
ਠੀਕ ਆ ਜੀ, ਠੀਕ ਆ।
ਹਾਂ
ਮਗਰ ਵੱਛਾ ਕਿ ਵੱਛੀ ਆ?
ਅੱਛਾ,
ਲਓ ਦੋਸਤੋ, ਮਗਰ ਵੱਛਾ ਬਾਈ ਦਾ, ਨੌ ਦਿਨ ਸੂਈ ਨੂੰ ਹੋ ਗਏ ਆ ਕੇ। ਤੋਰ ਕੇ ਵਿਖਾ ਦੀ। ਆ ਮਾੜਾ ਡਾਲਾ ਵੱਜ ਗਿਆ ਬਾਈ ਕਹਿੰਦਾ ਲਾਉਂਦੇ ਤਾਂ ਕਦੀ ਕੋਈ ਵਾਰੀ ਗਲਤੀ ਹੋ ਜਾਂਦੀ ਆ, ਲਾਉਂਦੇ ਪਸ਼ੂ ਕਾਲੀ ਕਰ ਲਾ ਪੈਂਦਾ ਕਿ ਨਾ ਬੰਦਾ ਆ ਜਾਂਦਾ ਵਾ।
ਉਹ ਨਹੀਂ ਆ ਬੰਦਾ ਕਈ ਵਾਰ ਕੋਈ ਆ ਜਾਂਦਾ ਜਾਣਕਾਰ। ਹਾਂ,
ਨੌ ਕਿਲੋ ਦੁੱਧ ਥੱਲੇ ਕੰਡੇ ਨਾਲ ਤਿਆਰ ਤੋਂ ਦੋ ਕਿਲੋ ਬਾਈ ਕਹਿੰਦਾ ਹੋਰ ਵੱਧ ਜੂਗੀ, ਤੇ ਸੇਵਾ ਦੀ ਦੇਖ ਲਈ। ਉਹ ਜੇ ਘਰੋਂ ਆਈ ਆਗੀ, ਮਾੜਾ ਜਿਹਾ ਪੈਰ ਦਬਾਉਂਦੀ ਆਗੀ, ਉਹ ਤੇ ਵੇਖ ਹੀ ਲੈਣੀ ਚੁਰਦੀ ਤੁਸੀਂ।
ਉਹ ਡਰ ਦੋ ਦਿਨ ਖੜ ਛੱਡ ਜੂਗੀ।
ਹਾਂ, ਦੋ ਦਿਨ ਹਟ ਜੂਗੀ ਇਹ।
ਇੱਧਰ ਨੂੰ ਹੱਥ ਕਰ ਤਾਂ ਖੜ ਟੁੱਟ ਛੱਡ ਬਾਹਰ।
ਹਾਂ, ਸੋਹਣੀ ਵਹਿੜ ਆ, ਹੱਥੀਂ ਚਵਾਈ ਵਾਲਾ, ਚਾਰ ਹੀ ਥਣ ਆ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ।
ਪਾਣੀ ਦੇ, ਪਾਣੀ ਦੇ।
ਸੋਹਣੀ ਵਹਿੜ ਆ ਗਈ, ਤੁਸੀਂ ਵੇਖ ਸਕਦੇ ਹੋ ਜੀ। ਚਾਰ ਹੀ ਥਣ ਆ, ਕੋਈ ਫੋਟ ਛਾਂਗ ਨਹੀਂ ਗੀ। ਮੁੱਲ ਬੜਾ ਫਿਰ ਇਹਦਾ?
ਮੁੱਲ ਦੇ ਦੇਣਗੇ ਸਤਾਈ ਹਜ਼ਾਰ ਰੁਪਏ ਦੀ,
ਠੀਕ ਆ। ਲੋ ਇਹਦਾ ਜਮਾ ਤੋਕੜਾਂ ਵਾਲਾ ਭਾ ਸਤਾਈ ਹਜ਼ਾਰ ਰੁਪਈਆ।
ਸੱਜਰ ਵੈੜ ਹੈ, ਜਿੱਥੇ ਮਰਜ਼ੀ ਚੈੱਕ ਕਰਾ ਲੈਣਾ।
ਜਮਾ ਜੈ ਸੱਜਰ ਵਹਿੜ ਆ, ਮਗਰ ਬੱਚਾ, ਜਿੱਥੇ ਮਰਜ਼ੀ ਦਾ ਚੈੱਕ ਕਰਾ ਲਓ। ਤੁਹਾਨੂੰ ਪਤਾ ਵੀ ਨਟੀਂ ਚ ਵੀਡੀਓ ਪੈਂਦੀਆਂ ਗੀਆਂ, ਜਿਹਦੇ ਮਗਰ ਬੱਚਾ ਆਉਂਦਾ ਬਾਈ ਤਾਂ ਬੱਚਾ ਕਹੀਦਾ, ਜਿਹਦੇ ਮਗਰ ਨਹੀਂ, ਭਲਾ ਵੀਹ ਕਿਲੋ ਵਾਲੇ ਬੱਚਾ ਆਪਾਂ ਕਹੀਦਾ ਹੀ ਨਹੀਂਗਾ।
ਭਾਈ ਹਾਂਜੀ,
ਤੁਸੀਂ ਸਾਰੀਆਂ ਆਪਣੇ ਚੈਨਲ ਤੇ ਬਾਈ ਦੀਆਂ ਵੀਡੀਓ ਕੱਢ ਕੇ, ਤਕਰੀਬਨ ਤਕਰੀਬਨ ਰੋਜ਼ ਹੀ ਵੀਡੀਓ ਪੈਂਦੀ ਆ, ਕੀ ਕਹਿਣਾ ਕਹਿੰਦਾ ਨਾ ਵੀਡੀਓ ਪਵੇ। ਤੁਸੀਂ ਵੇਖ ਲਓ ਵੀ ਅਠਾਰਾਂ ਅਠਾਰਾਂ ਲੀਟਰ ਤਾਂ ਬਾਈ ਨੇ ਵਹਿੜਾਂ ਵੇਚੀਆਂ ਵਾਂ ਆਪਣੇ ਚੈਨਲ ਤੇ, ਫੇਰ ਵੀਡੀਓ ਪਈਆਂ।
ਜਿਹਦੇ ਮਗਰ ਬੱਚਾ ਹੈਗਾ ਤਾਂ ਉਹਦੇ ਮਗਰ ਬੱਚਾ ਦਿਖਾਉਣਾ ਵਾ, ਤੇ ਜਿਹਦੇ ਮਗਰ ਹੈ ਨਹੀਂ ਗਾ, ਇਹ ਨਹੀਂ ਬੱਚਾ ਲਾ ਕੇ ਦੇ ਦੇਣਾ ਕਿਸੇ ਨੂੰ। ਸੋਹਣੀ ਵਹਿੜ ਆ ਗਈ। ਬਾਕੀ ਸੇਵਾ ਸੰਭਾਲ ਤੁਹਾਨੂੰ ਬਾਈ ਕਹਿੰਦਾ ਉਹਦੇ ਘਰੋਂ ਆਈ ਆ, ਗੌਰ ਗੂਰ ਨਹੀਂ ਕੀਤੀ ਅਗਲਿਆਂ ਨੇ। ਤੁਸੀਂ ਗੌਰ ਕਰੋ, ਦੋ ਤਿੰਨ ਕਿਲੋ ਹੋਰ ਵੱਧ ਜੂਗੀ। ਜਿਵੇਂ ਤੋਕੜਾਂ ਨਾਲ ਪਾ ਦੋ, ਨੌ ਕਿਲੋ ਅੱਜ ਦੀ ਘੜੀ ਤਿਆਰ ਹੈਗਾ। ਆ ਮੈਂ ਡਾਲਾ ਚ ਮਾੜਾ ਤਾਂ ਹੀ ਲੰਘ ਜਾ ਵਿਖਾਉਂਦੀ ਹੈਗੀ।
ਪੂਰੀ ਸੋਹਣੀ ਵੈੜ ਹੈ, ਯਾਰ ਵੀ ਪੂਰੀ ਆਈ ਆਈ ਟੋਲਾ ਬਹਿ ਕੇ ਮੈਂ ਕੋ
ਹਾਂ, ਜਦ ਵੀ ਇਹਦੀ ਵੀ ਬਹੁਤ ਹੈ, ਨਿੱਕਾ ਕੰਨ ਹੈਗਾ। ਹਾਂ, ਐਂ ਝੋਲਾ ਭਲਾ ਬਾਈ ਕਹਿੰਦਾ ਸਿਰਫ ਸਤਾਈ ਹਜ਼ਾਰ ਤੋਕੜਾਂ ਵਾਲੇ ਭਾਅ 'ਚ ਆ ਜੀ।
ਇਹ ਆ ਵੇਖ ਬਈ,
ਜਿਹਦੇ ਪਸੰਦ ਆਵੇ ਤੁਸੀਂ ਲੈ ਸਕਦੇ ਹੋ ਜੀ। ਸੋਹਣਾ ਫਿਟਿੰਗ ਵਾਲਾ ਹਵਾਨਾ ਵਾ।
ਆਈ ਬਾਈ ਆਈ ਆਈ ਬਹਿਣਾ, ਆਈ ਆਈ ਝੋਣੀ ਹੈ,
ਠੀਕ ਆ ਜੀ। ਆ ਧਾਰਾ ਤੁਹਾਨੂੰ ਬਾਈ ਨੇ ਆਈ ਮਾਰ ਕੇ ਵਿਖਾ ਤੁਹਾਨੂੰ। ਲੈ, ਐਨੀ ਠੰਡੀ ਸੀ ਗੋਹਾ ਕਰਨ ਲੱਗ ਪਈ ਆ, ਬਾਈ ਸਾਹਿਬ ਧਾਰਾ ਮਾਰੀ ਜਾਂਦਾ ਵਾ। ਆ ਤੁਸੀਂ ਵੇਖ ਸਕਦੇ ਹੋ ਜੀ। ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਲੈਣੀ ਹੈ। ਮੁੱਲ ਜਮਾਂ ਸਿਰਫ ਸਤਾਈ ਹਜ਼ਾਰ ਰੁਪਈਆ।
ਆਈ ਝੋਣੀ ਪੀੜੀ ਬਹਿ ਕੇ।
ਅੱਜ ਦੀ ਵੀਡੀਓ ਵਿੱਚ ਦੋ ਵਹਿੜਾਂ ਵਿਕਾਊ ਸੀ, ਇੱਕ ਬਹੁਤ ਚੰਗੀ ਫੁੱਲ ਬਰੀਡ ਜਾਤ ਵਾਲੀ ਜਰਸੀ ਤੇ ਇੱਕ ਆਹ ਮੁੱਲ ਜੀ ਦਾ ਪੈਂਹਠ ਹਜ਼ਾਰ ਚੋਂ ਮਾਣ ਤਾਨ ਕੋਈ ਛੋੜ ਛੱਪਾ ਹੋਊਗਾ, ਤੇ ਇੱਕ ਜਮਾਂ ਸਤਾਈ ਹਜ਼ਾਰ ਦੇ ਵਿੱਚ। ਜਿਹਦੇ ਪਸੰਦ ਆਏ ਬਾਈ ਨਾਲ ਨੰਬਰ ਚੱਲੀ ਜਾਣਾ। ਧੰਨਵਾਦ ਜੀ।